ਮੈਂ ਕਹਿ ਰਿਹਾ, ਧੰਨ ਧੰਨ ਭਗਤ ਰਵਿਦਾਸ ਜੀਓ, ਇਹ ਤੁਸੀਂ ਤਾਂ ਬਹੁਤ ਮਹਾਨ ਹੋ, ਤੁਹਾਡੇ ਅੰਦਰੋਂ ਤਾਂ ਬਾਣੀ ਆ ਰਹੀ ਆ, ਤੁਸੀਂ ਤਾਂ ਪਵਿੱਤਰ ਹੋ। ਇਹ ਜੇ ਉਚਾਰਨ ਕੀਤਾ, ਇਹ ਸਾਡੇ ਵਰਗਿਆਂ ਵਾਸਤੇ ਹੋਇਆ, ਇਹ ਤਾਂ ਸਾਡੇ ਤੇ ਢੁਕ ਰਿਹਾ। ਐਸੀ ਲਾਲ ਤੁਝ ਬਿਨ ਗਰੀਬ ਨਿਵਾਜ ਗੁਸਾਈਆਂ ਮੇਰਾ ਮਾਥੇ ਛਤਰ ਧਰੇ।
ਕੌਣ ਕਰੈ,
ਆ ਸੋਭਾ ਜਿਹੜੀ ਸਟੇਜਾਂ ਤੇ, ਇਹ ਸਾਡੇ ਗਰੀਬਾਂ ਦੇ ਮੱਥੇ ਦੇ ਉੱਤੇ ਕੌਣ ਹੈ ਇਹ ਤਾਜ ਧਰਨ ਵਾਲਾ? ਇਹ ਤਾਂ ਅਕਾਲ ਪੁਰਖ ਵਾਹਿਗੁਰੂ, ਵਾਹਿਗੁਰੂ ਦਾ ਸਰੂਪ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਤਾਂ ਤੁਸੀਂ ਹੋਈ ਹੋ। ਹੁਣ ਦੇਖਣਾ ਜਰਾ, ਗੋਦੀ ਮਿਲ ਗਈ, ਗੋਦ ਤੁਹਾਨੂੰ ਕਹਿ ਦਿੱਤਾ ਭਾਈ ਗੁਰਪ੍ਰੀਤ ਸਿੰਘ ਮਨੀ ਨੇ, ਮੈਂ ਵੀ ਕਹਿ ਰਿਹਾ, ਸਾਰੇ ਵਿਦਵਾਨ ਕਹਿੰਦੇ ਸੰਗਤ ਗੁਰੂ ਕੀ ਗੋਦ ਹੈ। ਹੁਣ ਬੱਚਾ ਗੋਦ ਵਿੱਚ ਬਹਿ ਜਾਂਦਾ, ਜਿਸ ਬੱਚੇ ਨੂੰ ਬੈਠਣ ਦਾ ਜਾਂ ਮਾਤਾ ਪਿਤਾ ਕੋਲੋਂ ਕੁਝ ਲੈਣ ਦਾ ਤਰੀਕਾ ਹੁੰਦਾ ਹੈ। ਸਖਤ ਸੁਭਾਅ, ਜਿੱਦ ਸੁਭਾਅ ਵਾਲੇ ਵੀ ਹੁੰਦੇ ਨੇ, ਐਸੀ ਕੋਈ ਗੱਲ ਨਹੀਂ, ਪਰ ਇਹ ਵੀ ਨੋਟ ਕਰ ਲਿਓ, ਜਿੱਦ ਸੁਭਾਅ ਵਾਲੇ ਨੂੰ ਕਈ ਵਾਰ ਚਪੇੜ ਵੀ ਪੈ ਜਾਂਦੀ ਆ, ਵੀ ਜਿੱਦ ਕਰੀ ਜਾਂਦਾ ਹੈ, ਹਟਦਾ ਨਹੀਂ। ਪਰ ਪ੍ਰੇਮ ਸੁਭਾਅ ਵਾਲੇ ਨੂੰ ਕਦੀ ਚਪੇੜ ਨਹੀਂ ਪੈਂਦੀ।
ਨਹੀਂ ਪੈਂਦੀ,
ਬੱਚਾ ਪਿਓ ਦੀ ਗੋਦ ਵਿੱਚ ਬਹਿ ਗਿਆ, ਨਾਲੇ ਹੌਲੀ ਹੌਲੀ ਲਾਡ ਲਡਾਉਂਦਾ ਤੇ ਨਾਲੇ ਫਿਰ ਨਾ ਜਿਹੜੀ ਆਪਣੀ ਡਿਮਾਂਡ ਹੁੰਦੀ ਆ, ਫਿਰ ਕਹਿੰਦਾ ਹੌਲੀ ਕਰਕੇ, ਪਾਪਾ ਮੈਂ ਆਹ ਲੈਣਾ। ਪਹਿਲਾਂ ਪਿਓ ਨੂੰ ਪਰ ਲੈ ਲਿਆ ਨਾ, ਭਰਮਾ ਲਿਆ, ਲੈ ਆਂਦਾ, ਖੁਸ਼ ਕਰ ਲਿਆ ਗੋਦ ਵਿੱਚ ਬਹਿ ਕੇ, ਉਹਦੇ ਅੰਦਰ ਮੋਹ ਮਮਤਾ ਪੈਦਾ ਹਾਂ, ਫੇਰ ਦੇਖੋ, ਫਿਰ ਉਸ ਵੇਲੇ ਮੈਂ ਆਹ ਲੈਣਾ, ਤਾਂ ਪਿਓ ਦਾ ਵੀ ਮਨ ਬਣਿਆ ਹੁੰਦਾ, ਪਿਆਰ ਚ ਭਿੱਜਿਆ ਹੁੰਦਾ।
ਕਰ ਦਿੱਤੀ।
ਫੇਰ ਕਹਿੰਦਾ ਕੋਈ ਨਹੀਂ, ਲੈ ਲੈ ਕਾਕਾ, ਲੈ ਲੈ। ਗੋਦ ਮਿਲੀ ਗੁਰੂ ਗੋਬਿੰਦ ਸਿੰਘ ਜੀ ਦੀ, ਗੋਦ ਮਿਲੀ ਅਕਾਲ ਪੁਰਖ ਵਾਹਿਗੁਰੂ ਦੀ, ਗੋਦ ਮਿਲੀ ਗੁਰੂ ਨਾਨਕ ਦੀ। ਜਦੋਂ ਭਿੱਜ ਕੇ ਪਿਆਰ ਵਿੱਚ ਬੈਠਾਂਗੇ ਨਾ, ਫਿਰ ਜੋ ਮੰਗੇ ਠਾਕੁਰ
ਆਪਣੇ ਤੇ।